ਅੱਜ ਤਕਨੀਕ ਇੰਨੀ ਵਿਕਸਿਤ ਹੋ ਚੁੱਕੀ ਹੈ ਕਿ ਜਿਨ੍ਹਾਂ ਕੰਮਾਂ ਨੂੰ ਕਰਨ ਲਈ ਸਾਲ ਜਾਂ ਮਹੀਨੇ ਲੱਗ ਜਾਂਦੇ ਸੀ, ਅੱਜ ਉਹਨਾਂ ਹੀ ਕੰਮਾਂ ਨੂੰ ਕੁਝ ਘੰਟਿਆਂ ਜਾਂ ਮਿੰਟਾਂ ਵਿੱਚ ਕੀਤਾ ਜਾ ਸਕਦਾ ਹੈ। ਮਿਸਾਲ ਦੇ ਤੌਰ ਤੇ ਜੇਕਰ ਅੱਜ ਬਰਫ਼ ਦੀ ਜ਼ਰੂਰਤ ਹੈ ਤਾਂ ਕੁਝ ਕੁ ਮਿੰਟਾਂ ਵਿੱਚ ਹੀ ਜਮਾਈ ਜਾ ਸਕਦੀ ਹੈ। ਪਰ ਜਿਨ੍ਹਾਂ ਸਮਿਆਂ ਵਿੱਚ ਫਰੀਜ਼ਰ ਜਾਂ ਫਿਰ ਕੋਈ ਹੋਰ ਬਰਫ਼ ਜਮਾਉਣ ਵਾਲੀ ਮਸ਼ੀਨ ਹੁੰਦੀ ਹੀ ਨਹੀਂ ਸੀ, ਫਿਰ ਉਹਨਾਂ ਸਮਿਆਂ ਵਿੱਚ ਰਾਜੇ ਮਹਾਰਾਜੇ ਜਾਂ ਮੁਗਲ ਸਮਰਾਟ ਬਰਫ਼ ਦਾ ਇੰਤਜ਼ਾਮ ਕਿੱਥੋਂ ਕਰਦੇ ਸੀ ਅਤੇ ਇਸ ਬਰਫ਼ ਦੀ ਵਰਤੋਂ ਉਹ ਕਿਸ ਕੰਮ ਲਈ ਕਰਿਆ ਕਰਦੇ ਸੀ? ਦੋਸਤੋ, ਪ੍ਰਾਚੀਨ ਭਾਰਤ ਵਿੱਚ ਪਾਣੀ ਨੂੰ ਜਮਾਉਣ ਦਾ ਕੋਈ ਵੀ ਵਿਗਿਆਨਿਕ ਤਰੀਕਾ ਨਹੀਂ ਸੀ। ਇਸ ਲਈ ਲੋਕ ਸਰਦੀਆਂ ਦੇ ਮੌਸਮ ਵਿੱਚ ਪਹਾੜੀ ਖੇਤਰਾਂ ਅਤੇ ਠੰਡੇ ਪਾਣੀ ਦੀਆਂ ਨਦੀਆਂ ਦੇ ਕੁਦਰਤੀ ਸਰੋਤ ਤੇ ਹੀ ਨਿਰਭਰ ਹੁੰਦੇ ਸੀ। ਰਾਜੇ ਮਹਾਰਾਜੇ, ਨਵਾਬ ਜਾਂ ਫਿਰ ਧਨੀ ਲੋਕ ਪਹਾੜਾਂ ਵਿੱਚੋਂ ਬਰਫ਼ ਦੇ ਟੁਕੜੇ ਮੰਗਵਾਇਆ ਕਰਦੇ ਸੀ। ਦੱਸਿਆ ਜਾਂਦਾ ਹੈ ਕਿ ਭਾਰਤ ਵਿੱਚ ਮੁਗਲ ਬਾਦਸ਼ਾਹ ਹਿਮਾਯੂੰ ਨੇ ਪੰਦਰਵੀਂ ਸਦੀ ਵਿੱਚ ਕਸ਼ਮੀਰ ਤੋਂ ਬਰਫ਼ ਲਿਆਉਣੀ ਸ਼ੁਰੂ ਕੀਤੀ ਅਤੇ ਕਈ ਮੁਗਲ ਰਾਜੇ ਫਲਾਂ ਦੇ ਰਸ ਨੂੰ ਬਰਫ਼ੀਲੇ ਪਹਾੜਾਂ ਤੇ ਭੇਜਿਆ ਕਰਦੇ ਸੀ ਅਤੇ ਜਦੋਂ ਰਸ ਜੰਮ ਜਾਂਦਾ ਸੀ ਤਾਂ ਉਸ ਦਾ ਸ਼ਰਬਤ ਬਣਾ ਕੇ ਗਰਮੀਆਂ ਵਿੱਚ ਵਰਤਿਆ ਜਾਂਦਾ ਸੀ। ਹੁਣ ਸਵਾਲ ਇਹ ਉੱਠਦਾ ਹੈ ਕਿ ਉਸ ਵੇਲੇ ਬਰਫ਼ ਨੂੰ ਖੁਰਨ ਜਾਂ ਪਿਘਲਣ ਤੋਂ ਬਚਾਉਣ ਲਈ ਕੀ ਕੀਤਾ ਜਾਂਦਾ ਸੀ? ਬਰਫ਼ ਨੂੰ ਖੁਰਨ ਤੋਂ ਬਚਾਉਣ ਲਈ ਪੋਟਾਸ਼ੀਅਮ ਨਾਈਟ੍ਰੇਟ ਦਾ ਬਰਫ਼ ਉੱਤੇ ਛਿੜਕਾਅ ਕੀਤਾ ਜਾਂਦਾ ਸੀ, ਜਿਸ ਨਾਲ ਬਰਫ਼ ਖੁਰਨ ਤੋਂ ਬਚ ਜਾਂਦੀ ਸੀ। ਅਕਬਰ ਦੇ ਸਮੇਂ ਵਿੱਚ ਹਿਮਾਲਿਆ ਦੀਆਂ ਪਹਾੜੀਆਂ ਤੋਂ ਬਰਫ਼ ਲਿਆਈ ਜਾਂਦੀ ਸੀ। ਇਸ ਕੰਮ ਲਈ ਘੋੜੇ ਤੇ ਵੱਡੀ ਗਿਣਤੀ ਵਿੱਚ ਸਿਪਾਹੀ ਵਰਤੇ ਜਾਂਦੇ ਸੀ ਅਤੇ ਬਰਫ਼ ਨੂੰ ਖੁਰਨ ਤੋਂ ਬਚਾਉਣ ਲਈ ਬੁਰਾਦਾ ਅਤੇ ਜੂਟ ਦੇ ਕੱਪੜੇ ਨੂੰ ਬਰਫ਼ ਤੇ ਲਪੇਟ ਕੇ ਹਿਮਾਲਿਆ ਤੋਂ ਆਗਰਾ ਤੱਕ ਪਹੁੰਚਾਇਆ ਜਾਂਦਾ ਸੀ। ਦੂਰੀ ਜ਼ਿਆਦਾ ਹੋਣ ਕਰਕੇ ਵੱਡੀ ਬਰਫ਼ ਦੀ ਸਿੱਲੀ ਆਗਰੇ ਪਹੁੰਚਦੀ ਪਹੁੰਚਦੀ ਛੋਟੀ ਜਿਹੀ ਰਹਿ ਜਾਂਦੀ ਸੀ। ਦੱਸਿਆ ਇਹ ਵੀ ਜਾਂਦਾ ਹੈ ਕਿ maharaja ranjit singh ਦੇ ਸਮੇਂ ਵੀ ਬਰਫ਼ ਹਿਮਾਲਿਆ ਤੋਂ ਹੀ ਲਿਆਈ ਜਾਂਦੀ ਸੀ। ਇਸ ਬਰਫ਼ ਦੀ ਵਰਤੋਂ ਸ਼ਰਬਤ ਨੂੰ ਠੰਡਾ ਕਰਨ ਲਈ ਅਤੇ ਗਰਮੀ ਤੋਂ ਬਚਣ ਲਈ ਕੀਤੀ ਜਾਂਦੀ ਸੀ। ਅਠਾਰਾਂ ਸੌ ਤੇਤੀ ਵਿੱਚ ਜਦੋਂ ਪਹਿਲੀ ਵਾਰ ਬਰਫ਼ ਅਮਰੀਕਾ ਤੋਂ ਦਿੱਲੀ ਆਈ ਤਾਂ ਸਭ ਹੈਰਾਨ ਸੀ, ਪਰ ਅੰਗਰੇਜ਼ਾਂ ਨੂੰ ਜਹਾਜ਼ ਜ਼ਰੀਏ ਬਰਫ਼ ਭਾਰਤ ਮੰਗਵਾਉਣ ਦਾ ਇਹ ਤਰੀਕਾ ਮਹਿੰਗਾ ਲੱਗਿਆ। ਫਿਰ ਉਹਨਾਂ ਨੇ ਦਿੱਲੀ ਵਿੱਚ ਹੀ ਬਰਫ਼ ਜਮਾਉਣ ਦਾ ਪ੍ਰਬੰਧ ਕੀਤਾ। ਦਿੱਲੀ ਗੇਟ ਤੋਂ ਤੁਰਕਮਾਨ ਗੇਟ ਤੱਕ ਨਾਲੀ ਖੋਦ ਕੇ ਉਸ ਨੂੰ ਪਾਣੀ ਅਤੇ ਲੂਣ ਨਾਲ ਭਰ ਦਿੱਤਾ ਗਿਆ ਅਤੇ ਟਾਟ ਤੇ ਬੁਰਾਦੇ ਦੀ ਮਦਦ ਨਾਲ ਸਰਦੀਆਂ ਵਿੱਚ ਬਰਫ਼ ਤਿਆਰ ਕੀਤੀ ਜਾਣ ਲੱਗੀ, ਜਿਸ ਨੂੰ ਬਾਅਦ ਵਿੱਚ ਗਰਮੀਆਂ ਵਿੱਚ ਵਰਤਣਾ ਸ਼ੁਰੂ ਕੀਤਾ। ਦੂਜੇ ਪਾਸੇ ਅਮਰੀਕਾ ਕੋਲ ਬਰਫ਼ ਦਾ ਕੁਦਰਤੀ ਸਰੋਤ ਸੀ ਅਤੇ ਵਿਸ਼ੇਸ਼ ਤੌਰ ਤੇ ਨਿਊ ਇੰਗਲੈਂਡ ਵਰਗੇ ਦੇਸ਼ਾਂ ਵਿੱਚ ਸਰਦੀਆਂ ਦੇ ਮੌਸਮ ਵਿੱਚ ਨਦੀਆਂ ਜੰਮ ਜਾਂਦੀਆਂ ਸੀ ਅਤੇ ਬਰਫ਼ ਦੀ ਪੂਰਤੀ ਕੀਤੀ ਜਾਂਦੀ ਸੀ। ਪਰ ਜਿਨ੍ਹਾਂ ਦੇਸ਼ਾਂ ਵਿੱਚ ਕੁਦਰਤੀ ਬਰਫ਼ ਨਹੀਂ ਹੁੰਦੀ ਸੀ, ਉਹਨਾਂ ਲਈ ਉਸ ਸਮੇਂ ਇੱਕ company Frederick Tudor Ice Company ਸੀ ਅਤੇ ਉਸ ਸਮੇਂ ਕੰਪਨੀ ਨੂੰ ਆਈਸ ਕਿੰਗ ਵੀ ਕਹਿੰਦੇ ਸੀ। ਇਹ ਕੰਪਨੀ ਗਰਮ ਖੇਤਰਾਂ ਵਿੱਚ ਬਰਫ਼ ਸਪਲਾਈ ਕਰਨ ਦਾ ਕੰਮ ਕਰਦੀ ਸੀ। ਇਸ ਕੰਪਨੀ ਨੇ ਬਰਫ਼ ਪਹੁੰਚਾਉਣ ਲਈ ਕਈ ਸੰਭਵ ਤਰੀਕੇ ਈਜਾਦ ਕੀਤੇ। ਜੰਮੀਆਂ ਹੋਈਆਂ ਨਦੀਆਂ ਤੋਂ ਬਰਫ਼ ਤੋੜ ਕੇ ਚੂਰੇ ਵਿੱਚ ਲਪੇਟ ਵੱਡੇ ਚੈਂਬਰਾਂ ਵਿੱਚ ਰੱਖ ਜਹਾਜ਼ਾਂ ਜ਼ਰੀਏ ਸਪਲਾਈ ਕੀਤਾ ਜਾਂਦਾ ਸੀ। ਇਹ ਜਹਾਜ਼ ਅਮਰੀਕਾ ਤੋਂ ਚੱਲ ਭਾਰਤ ਸਮੇਤ ਕਈ ਹੋਰ ਥਾਵਾਂ ਤੇ ਜਾਂਦੇ ਸੀ। ਇਸ ਤੋਂ ਇਲਾਵਾ ਅਮਰੀਕਾ ਤੋਂ ਸਸਤੀ ਬਰਫ਼ ਕਲਕੱਤਾ ਵਿੱਚ ਵੇਚੇ ਜਾਣ ਦੀ ਖਬਰ ਦਿੱਲੀ ਤੇ ਮੁੰਬਈ ਤੱਕ ਵੀ ਪਹੁੰਚ ਗਈ ਸੀ। ਅੰਗਰੇਜ਼ ਤੇ ਧਨੀ ਪਾਰਸੀਆਂ ਨੇ ਬਰਫ਼ ਜਮ੍ਹਾਂ ਕਰਨ ਲਈ ਕਈ ਬਰਫ਼ ਘਰ ਬਣਾਏ ਅਤੇ ਘੱਟ ਕੀਮਤ ਹੋਣ ਕਰਕੇ ਜਲਦ ਹੀ ਇਹ ਬਰਫ਼ ਮੱਧ ਵਰਗ ਦੇ ਘਰਾਂ ਵਿੱਚ ਵੀ ਪਹੁੰਚਣ ਲੱਗੀ ਸੀ। ਉੱਨੀ ਸੌ ਤੇਰਾਂ ਵਿੱਚ ਰੈਫ੍ਰਿਜਰੇਟਰ ਦੀ ਕਾਢ ਹੋਣ ਤੋਂ ਬਾਅਦ ਇਹਨਾਂ ਸਾਰੇ ਤਰੀਕਿਆਂ ਨੂੰ ਇਤਿਹਾਸ ਦਾ ਹਿੱਸਾ ਬਣਨਾ ਪਿਆ, ਪਰ ਉਸ ਸਮੇਂ ਬਰਫ਼ ਨੂੰ ਇੱਕ ਇਲਾਕੇ ਤੋਂ ਦੂਜੇ ਤੱਕ ਲਿਆਉਣਾ ਵੀ ਆਪਣੇ ਆਪ ਵਿੱਚ ਇੱਕ ਚੁਣੌਤੀ ਭਰਿਆ ਕੰਮ ਹੁੰਦਾ ਸੀ।